ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਢਿੱਲੋਂ ਰੋੜਾਂਵਾਲੀ ਚੈਨਲ ਦੇ ਉੱਪਰ। ਤੇ ਬਾਈ ਜੀ, ਕਣਕ ਨੂੰ ਆਪਾਂ ਜਿਹੜਾ ਪਾਣੀ ਲਾਉਣਾ ਸੀ ਤੇ ਪਾਣੀ ਲਾਉਣ ਤੋਂ ਪਹਿਲਾਂ ਜਿਹੜੀ ਆਪਾਂ ਖਾਲੇ ਦੀ ਕਰ ਰਹੇ ਹਾਂ ਸਫਾਈ। ਵੈਸੇ ਤਾਂ ਝੋਨਾ ਵੱਢਣ ਤੋਂ ਕੁਝ ਟਾਈਮ ਪਹਿਲਾਂ ਹੀ ਜਿਹੜਾ ਖਾਲ ਸਵਾਰਿਆ ਸੀ, ਪਰ ਹੁਣ ਦੁਬਾਰਾ ਜਿਹੜਾ ਗੁੱਲੀ ਡੰਡਾ ਵਗੈਰਾ ਇਹਦੇ ਵਿੱਚ ਉੱਗਰ ਆਉਂਦਾ। ਇਸ ਲਈ ਕਣਕ ਨੂੰ ਜਿਹੜਾ ਪਾਣੀ ਲਾਉਣ ਤੋਂ ਪਹਿਲਾਂ ਹਰ ਵਾਰ ਆਪਾਂ ਜਿਹੜਾ ਖਾਲੇ ਦੀ ਬਿਲਕੁਲ ਐਂ ਸਾਫ਼ ਸਫਾਈ ਕਰਕੇ ਫੇਰ ਹੀ ਸਟਾਰਟ ਕਰਦੇ ਹਾਂ ਕਣਕ ਨੂੰ ਪਾਣੀ ਲਾਉਣਾ। ਤੇ ਕਣਕ ਬਾਈ ਜੀ ਆਪਣੀ ਜਿਹੜੀ 187 ਤੇ 222 ਆ, ਉਹ 5-6 ਦਿਨਾਂ ਨੂੰ ਜਿਹੜੀ ਪਾਣੀ ਵਾਲੀ ਹੋ ਜਾਏਗੀ। ਤੇ ਇਸ ਕਰਕੇ ਜਿਹੜੀ ਆਪਾਂ ਖਾਲੇ ਦੀ ਸਫਾਈ ਕਰ ਰਹੇ ਹਾਂ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੰਨੇ ਦਿਨਾਂ ਦੀ ਕਣਕ ਨੂੰ ਤੁਸੀਂ ਪਾਣੀ ਲਾਉਂਦੇ ਹੋ। ਆਪਾਂ ਤਾਂ 22-23 ਦਿਨਾਂ ਦੀ ਕਣਕ ਨੂੰ ਜਿਹੜਾ ਪਾਣੀ ਲਾ ਦੇਣਾ। ਤੇ ਯੂਰੀਆ ਤੁਸੀਂ ਪਹਿਲਾਂ ਪਾਉਂਦੇ ਹੋ ਜਾਂ ਬਾਅਦ 'ਚ, ਇਹਦੇ ਬਾਰੇ ਵੀ ਜਰੂਰ ਕਮੈਂਟ ਕਰਕੇ ਦੱਸਿਓ। ਤੇ ਖਾਲ ਦੀ ਸਫਾਈ ਚੈੱਕ ਕਰਿਓ ਬਾਈ ਜੀ, ਕਿਵੇਂ ਲੱਗੀ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਚੈਨਲ ਆਪਣਾ ਫੋਲੋ ਨਹੀਂ ਕੀਤਾ ਤਾਂ ਇਹਨੂੰ ਫੋਲੋ ਜਰੂਰ ਕਰ ਲਿਓ।